ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਲਓ ਜੀ, ਤੇ ਬਹੁਤ ਹੀ ਸਮੇਂ ਬਾਅਦ ਆਪਾਂ ਹੁਣ ਸਟਾਰਟ ਕਰਦੇ ਹਾਂ ਵਲੌਗ ਦੀ ਸਟਾਰਟਿੰਗ ਹੈ ਨਾ। ਤੇ ਵੀਡੀਓ ਵੀਡੀਓ ਬਾਬਾ ਦੂਜੀਆਂ ਆਪਾਂ ਲਗਭਗ ਕਰਤੀਆਂ ਬੰਦ, ਠੀਕ ਹੈ। ਤੇ ਇਹ ਗੱਲਾਂ ਚੱਲ ਕੇ ਕਰਾਂਗੇ ਖੇਤ। ਫਿਰ ਆਪਣੇ ਕੱਢ ਦਈਏ ਕਬੂਤਰ ਬਾਹਰ ਹਨਾ, ਕਬੂਤਰ ਕੱਢ ਦਈਏ ਬਾਹਰ, ਸਾਢੇ ਸੱਤ ਹੋ ਗਏ ਤੇ ਨੀਰਾ ਚਾਰਾ ਵੱਢ ਲਈਏ। ਤੇ ਚਲੋ ਫਿਰ ਚੱਲ ਕੇ ਕਰਦੇ ਹਾਂ ਸ਼ੇਅਰ ਤੁਹਾਡੇ ਨਾਲ। ਲਓ ਜੀ ਮੇਰੇ ਵੀਰੋ, ਆਹ ਤਾਂ ਹੈਗੇ ਆਪਣੇ ਬੇਲੀ ਅਮਰ ਦੀ, ਵੈਸੇ ਹੈ ਤਾਂ ਆਪਣੀ ਜੀ, ਤੇ ਇੱਧਰ ਆ ਜਾਂਦੇ ਹੈਗੇ। ਤੇ ਸਭ ਤੋਂ ਪਹਿਲਾਂ ਬਿੱਲੀ ਬੁੱਲੀ ਵੇਖ ਲਈਏ ਇੱਧਰ ਨਾਲ। ਇੱਕ ਮਿੰਟ ਕੀ ਇੱਥੇ ਇੱਥੇ ਨਾ ਬਾਬਾ ਦੀ ਗੱਲ ਹੈਗੀ, ਇੱਥੇ ਆਹ ਥਾਂ ਤੇ ਰਹਿ ਜਾਂਦੀ ਕਿਹੜੀ ਬਿੱਲੀ ਬੁੱਲੀ ਹਨਾ। ਤੇ ਮੈਂ ਖੋਲ ਕੇ ਜਿਵੇਂ ਬਾਹਰ ਜਾ ਵੜਦਾ, ਮਤਲਬ ਪਰੇ ਹੋ ਗਿਆ ਆਪਾਂ ਨਾ, ਤੇ ਮੁੜ ਕੇ ਅੰਦਰੋਂ ਨਿਕਲ ਕੇ ਤੇ ਇਧਰੋਂ ਕਬੂਤਰ ਨੂੰ ਸਾਈਡ ਤੋਂ ਇੱਥੋਂ ਫੜ ਲੈਂਦੀ ਹੈਗੀ। ਤੇ ਇਸ ਕਰਕੇ ਮੈਂ ਕਿਹਾ ਚੱਲ ਇੱਥੇ ਪਹਿਲਾਂ ਖੜਕਾ ਖੁੜਕਾ ਕਰਕੇ ਵੇਖ ਲੈਣਾ ਵੀ ਕਿਤੇ ਬਿੱਲੀ ਬੁੱਲੀ ਨਾ ਹੋਵੇ, ਵੀ ਹੋਈ ਤਾਂ ਭਾਜੂ ਹਨਾ। ਤੇ ਚਲੋ ਫਿਰ ਬਿੱਲੀ ਲਗਭਗ ਇੱਥੇ ਹੈ ਨਹੀਂ ਹਨਾ। ਤੇ ਖੋਲ ਕੇ ਕਬੂਤਰਾਂ ਨੂੰ ਆਪਣੇ ਨੂੰ ਕੱਢ ਕੇ ਬਾਹਰ, ਦਾਣਾ ਪਾਣੀ ਪਾਈਏ। ਲਓ ਜੀ, ਤੇ ਕਰੋ ਸ਼ੌਂਕ ਆਪਣੇ ਕਬੂਤਰਾਂ ਦਾ। ਨਹੀਂ ਨਹੀਂ, ਆਪਣੇ ਨਹੀਂ ਬੀਬੀ। ਲਓ ਜੀ, ਕਬੂਤਰਾਂ ਦੇ ਵੀ ਸ਼ੌਂਕ ਬਹੁਤ ਚਿਰ ਬਾਅਦ ਕਰਾਇਆ ਆਪਾਂ ਨਾ, ਤੇ ਬਾਕੀ ਖੁੱਲ ਕੇ ਕਰਾਵਾਂਗੇ। ਤੇ ਕਿਰਾ ਇੰਨੇ ਕੁ ਨਾਲ ਟਾਈਮ ਪਾਸ ਕਰੋ ਤੇ ਕੱਢ ਦਈਏ ਬਾਹਰ ਇਹਨਾਂ ਨੂੰ। ਲਓ ਜੀ ਮੇਰੇ ਵੀਰੋ, ਤੇ ਆ ਗਏ ਆਪਾਂ ਖੇਤ ਬਾਬੇ ਹਨਾ, ਤੇ ਨੀਰਾ ਨੂਰਾ ਕਾਟ ਲਈਏ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਵੇਖੀਏ ਝੋਨੇ 'ਚ ਪਾਣੀ ਜੇ ਘੱਟ ਹੋਇਆ ਤਾਂ ਮੋਟਰ ਛੱਡ ਦਿਆਂਗੇ, ਤੇ ਨੀ ਨੀਰਾ ਵੱਢ ਕੇ ਚੱਲਾਂਗੇ ਗਾਂਹ ਵਾਲੇ ਖੇਤ ਹਨਾ। ਗਾਂਹ ਵਾਲੇ ਖੇਤ ਚੱਲ ਕੇ ਵੀ ਮਾਰਦੇ ਆਂ ਗੇੜਾ ਗੂੜਾ। ਤੇ ਬਹੁਤ ਦਿਨਾਂ ਬਾਅਦ ਬਾਬੇ ਹੁਣ ਵੀਡੀਓ ਬਣਾਈ ਆ ਵਲੌਗ ਵਾਲੀ, ਤੇ ਇਹ ਤੁਹਾਨੂੰ ਨਾ ਥੋੜਾ ਨੀਰਾ ਨੂੰ ਵੱਢ ਲਾਂ ਮੈਂ, ਵਿਹਲਾ ਹੋ ਜਾ ਤੇ ਗਾਂਹ ਵਾਲੇ ਖੇਤ ਜਾ ਵੜਾਂ ਮੈਂ, ਉੱਥੇ ਜਾ ਕੇ ਤੁਹਾਨੂੰ ਸਾਰੀਆਂ ਗੱਲਾਂ ਦੱਸੂਗਾ। ਇੱਕ ਮਿੰਟ, ਗਾਂਹ ਵਾਲੇ ਖੇਤ ਜਾ ਕੇ ਨਾ ਤੁਹਾਨੂੰ ਕੱਲੀ ਕੱਲੀ ਗੱਲ ਦੱਸੂ ਵੀ ਕਾਰਨ ਕੀ ਆ ਵੀਡੀਓ ਬਣਾਉਣ ਦਾ ਜਾਂ ਨਾ ਬਣਾਉਣ ਦਾ ਹਨਾ। ਤੇ ਚਲੋ ਫਿਰ ਕਿਹੜਾ ਨੀਰਾ ਚਾਰਾ ਵੱਢ ਲਈਏ, ਪਾਣੀ ਚਲ ਹੈਗਾ ਝੋਨੇ ਚ ਕਿਹੜਾ ਨਾ ਡੰਗਾ ਲੈਂਦਾ ਹੀ ਹੈ। ਚਲੋ ਫਿਰ ਨੀਰਾ ਵੱਢ ਕੇ ਤੇ ਕਰਦੇ ਤੁਹਾਡੇ ਨਾਲ ਸ਼ੇਅਰ ਆਪਾਂ। ਲਓ ਜੀ, ਤੇ ਨੀਰਾ ਕਾਟਤਾ ਬਾਬਿਓ, ਤੇ ਹੁਣ ਕਰਨਾ ਆਪਣੇ ਟਰਾਲੇ 'ਚ ਲੋਡ। ਅਠਾਰਾਂ ਟਰਾਲੀ ਟਰਾਲਾ ਖੜਾ ਉਹ ਸਾਹਮਣੇ ਉਹ ਉੱਥੇ, ਠੀਕ ਹੈ, ਦੀਂਦਾ ਨਹੀਂ ਹੋਣਾ। ਤੇ ਨੀਰਾ ਲੱਦੀਏ। ਤੇ ਇੱਕ ਚਾਚੇ ਦੇ ਮੁੰਡੇ ਦਾ ਫੋਨ ਆਇਆ ਸੀਗਾ, ਤੇ ਪਾਈਪ ਜੀ ਬਦਲ ਕੇ ਆਉਣੀ ਇਧਰ ਆਪਾਂ ਕਿਆਰੇ ਦੀ, ਤੇ ਭੱਜ ਕੇ ਉਹ ਹੀ ਬਦਲ ਆਈਏ, ਤੇ ਫਿਰ ਗਾਂਹ ਵਾਲੇ ਖੇਤ ਚੱਲ ਕੇ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਬਾਤਾਂ ਸ਼ੇਅਰ ਸਾਰੀਆਂ। ਲਓ ਬਾਬਿਓ, ਤੇ ਨੀਰਾ ਕਰਤਾ ਆਪਾਂ ਗੱਡੀ 'ਚ ਲੋਡ, ਤੇ ਹੁਣ ਉਹ ਜਾ ਕੇ ਪਾਈਪ ਖੋਲ੍ਹ ਆਈਏ ਨਾ ਚੋਬਰ ਦੀ ਵਾਹਣ ਦੀ, ਤੇ ਨਾਲੇ ਆਪਣੇ ਪਾਣੀ ਵੇਖਣਾ, ਜੇ ਹੋਇਆ ਤਾਂ ਠੀਕ ਹੈ, ਨਹੀਂ ਮੋਟਰ ਛੱਡ ਦਿਆਂਗੇ ਨਾ ਯਾਰ। ਤੇ ਚਲੋ ਫਿਰ ਚੱਲੀਏ ਨੇ ਕਰਕੇ ਹੀ ਕੰਮ ਧੰਦਾ ਆਪਦਾ।
ਲਓ ਮੇਰੇ ਵੀਰੋ, ਤੇ ਆ ਕੇ ਇੱਧਰ ਸਾਈਡ ਚੱਲੀ ਜਾਂਦੀ ਹੈ ਚੋਬਰਾਂ ਦੀ ਮੋਟਰ, ਠੀਕ ਹੈ। ਤੇ ਆਪਣੇ ਵੀ ਯਾਰ ਝੋਨੇ 'ਚ ਪਾਣੀ ਤਾਂ ਲਗਭਗ ਹੈਗਾ ਹਨਾ ਯਾਰ, ਤੇ ਪਰ ਮੋਟਰ ਛੱਡਾਂਗੇ, ਕੁਛ ਨਹੀਂ ਹੁੰਦਾ। ਕੱਲ ਨੂੰ ਵਾਰੀ ਹੈ ਪੰਜ ਘੰਟੇ ਤੇ ਆਨੇ ਬਾਹਰ ਕੱਢ ਦਿਆਂਗੇ ਇਹਦੇ ਆਪਾਂ। ਤੇਰੀ ਪਾਈਪ ਖੋਲ ਦਈਏ, ਗਾਂਹ ਵਾਲੇ ਕਿੱਲੇ ਜਾਂਦਾ। ਵੇਖੋ ਪਾਣੀ ਤਰਨ ਲੱਗ ਗਿਆ, ਵੇਖੋ ਖਾਲ ਤੇ। ਪਤੰਦਰ ਗੇੜਾ ਵੀ ਨਹੀਂ ਮਾਰਦੇ, ਵੇਖੀ ਲੈ ਵਾਟਾਂ ਤੇ ਪਾਣੀ ਚੜ ਗਿਆ ਖਾਲ ਦੀਆਂ ਤੇ। ਓਹੋ ਹੋ, ਇੱਕ ਮਿੰਟ ਬਾਬੇ, ਪਾਈਪ ਖੋਲੀਏ ਕਰੇ ਨਾ। ਤੇ ਇੱਧਰ ਹੀ ਮੋਟਰ ਛੱਡਦੇ ਆ, ਦੂਜੀ ਛੱਡ ਦਿੰਦੇ ਆ ਨਾ ਚਾਚੇ ਕਹਿ ਲਈ, ਆਪੇ ਪਈ ਜਾਊਗੀ। ਤੇ ਬਸ ਕੱਲੀ ਆਹ ਪਾਈਪ ਖੋਲਣੀ ਹੈ, ਆਹ ਖੋਲਦੀ ਕਰਾਂ। ਆਏ ਹਾਏ, ਖੁੱਲ ਜਾ ਭੈਣ ਮਾਈ ਜਾਵੇ ਦੀ ਹਲਕੀ ਜੀ। ਇੱਕ ਮਿੰਟ ਯਾਰ, ਪਾਈਪ ਖੋਲਣ ਦੀ ਅੜੀ ਪਈ ਆ ਭੈਣ ਦੇ ਲਕੜੇ ਦੀ। ਲਓ ਬਾਬਿਓ, ਤੇ ਆਪਣੀਆਂ ਪਾਈਪਾਂ ਮੈਂ ਖੋਲ ਆਇਆ ਨਾ ਕਿਆਰੇ ਦੀਆਂ, ਤੇ ਆਹ ਕਰ ਦਈਏ ਪਾਈਪ ਬੰਦ ਤੇ ਮੋਟਰ ਦੀਏ ਛੱਡ ਆਪਾਂ। ਹਾਏ, ਤੜਕੇ ਵੇਖੋ ਮੁੜਕੋ ਮੁੜਕੀ ਕਰਤਾ, ਵੇਖੋ ਬੁਰਾ ਹਾਲ ਹੋ ਗਿਆ ਨਾ ਜਮਾਂ। ਨਾਲੇ ਉਹ ਠੰਡ ਆ, ਉਨੀ ਗਰਮੀ ਵੀ ਹੈ ਨਹੀਂ, ਪਰ ਫਿਰ ਵੀ ਮੁੜਕੋ ਮੁੜਕੀ ਹੋ ਗਏ। ਉਹ ਤਾਂ ਆਪਣੀ ਕਾਹਦਾ ਬਣਿਆ ਪਿਆ ਭਾਈ ਦੇ ਲੱਗਦੇ ਦਾ। ਲਓ ਜੀ, ਕਰ ਦਈਏ ਪਾਈਪਾਂ ਬੰਦ ਆਪਾਂ। ਲੋਕ ਕਹਿੰਦੇ ਖੁੱਡੇ ਕਬੂਤਰਾਂ ਖੁੱਡਾ ਬੰਦ ਕਰ ਦਈਏ, ਤੇ ਆਪਣੇ ਕੋਲੇ ਬਾਈ ਜੀ ਹੈਗਾ ਅਹੁਦਾ ਕਿਆਰਿਆਂ ਦੀਆਂ ਪਾਈਪਾਂ ਬੰਦ ਕਰ ਦੇ, ਉਹ ਮੋਟਰ ਛੱਡ ਦੇ, ਉਧਰੋਂ ਮੋਟਰ ਬੰਦ ਕਰ ਦੇ, ਸਪਰੇਅ ਕਰ ਦੇ, ਰੇਹ ਪਾ ਦੇ, ਉਹ ਕਰ ਦੇ, ਠੀਕ ਹੈ। ਆਪਣੇ ਕੋਲੇ ਅਹੁਦਾ ਇਹ ਹੈ। ਤੇ ਚਲੋ ਮੋਟਰ ਛੱਡੀਏ ਤੇ ਦਿਖਾਉਣੇ ਤੁਹਾਨੂੰ। ਲਓ ਜੀ, ਮੋਟਰ ਛੋੜ ਦਿੱਤੀ ਹੈ, ਬਾਬਾ ਮਿਹਰ ਕਰੇ। ਚੱਲ ਉੱਥੇ ਪਰ ਹੋ ਗਈ ਉਸ ਜੋੜ ਤੇ। ਚੱਲ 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 ਰਾਣੀਏ, ਚੱਲ ਚੱਲ ਚੱਲ। ਲਓ ਜੀ, ਚੱਲ ਪਈ ਰਾਣੀ ਆਪਣੀ। ਤੇ ਬਾ ਪਾਈਪਾਂ ਖੁੱਲੀਆਂ ਤੇ ਹੁਣ ਚੱਲਦੇ ਆ ਗਾਂਹ ਵਾਲੇ ਖੇਤ ਆਪਾਂ ਨਾ, ਤੇ ਗਾਂਹ ਵਾਲੇ ਖੇਤ ਜਾ ਕੇ ਮੋਟਰ ਵੇਖਣੀ ਹੈ ਕਿ ਕੀ ਬਣੀ ਜਾਂਦਾ, ਕੀ ਨਹੀਂ ਬਣਦਾ ਨਾ। ਲਓ ਬਾਬੇ, ਤੇ ਚੱਲੀਏ ਫਿਰ। ਲਓ ਜੀ ਮੇਰੇ ਵੀਰੋ, ਤੇ ਆ ਗਏ ਆਪਾਂ ਦੂਸਰੇ ਖੇਤ, ਤੇ ਚੋਬਰ ਸਾਹਮਣੇ। ਓ ਚੋਬਰਾ, ਝਾਕ ਇੱਧਰ, ਹੈਲੋ ਬੁਲਾ ਮੇਰੀ ਆਡੀਅੰਸ ਨੂੰ।
ਹੈਲੋ।
ਤੇ ਯਾਰ ਇਹਨਾਂ ਨੂੰ ਆਪਾਂ ਕਾਰਨ ਦੱਸ ਦਈਏ ਇੱਕ ਆਪਾਂ ਯਾਰ, ਵੀਡੀਓ ਨਾ ਬਣਾਉਣ ਦਾ ਕਾਰਨ। ਆ ਜਾ ਫਿਰ ਮਾੜਾ ਜਿਹਾ ਆ ਲਾ ਕੇ ਆ, ਕੀ ਲਾਉਣਾ ਤੂੰ ਇਹ? ਮਟਰ। ਲਓ ਜੀ, ਚੋਬਰ ਲਾਈ ਦਾ ਮਟਰ। ਤੇ ਉਰੇ ਆ ਫਿਰ ਦੱਸਦੇ ਆਪਾਂ ਗੱਲਾਂ ਬਾਤਾਂ ਇਹਨਾਂ ਨੂੰ ਵੀ ਕੀ ਬਣਦਾ। ਲਓ ਬਾਬਿਓ, ਤੇ ਇੱਧਰ ਪਾਣੀ ਪੂਣੀ ਵਹਿੰਦੇ ਸੀ ਕਿਆਰਿਆਂ 'ਚ ਸਾਡੇ ਵਾਲੇ ਸ਼ੋਰ ਜਿਹਦੇ, ਤੇ ਮੈਂ ਮੋਟਰ ਬੰਦ ਹੀ ਕਰਨੀ ਹੁਣ, ਉਹ ਕਿੱਲਾ ਲਾਉਣਾ ਸੀ, ਲੱਗ ਗਿਆ। ਤੇ ਤੁਹਾਡੇ ਨਾਲ ਗੱਲ ਕਰਨੀ ਸੀ ਨਾ ਮੈਂ ਯਾਰ ਵੀ ਵੀਡੀਓ ਵਾਡੀਓ ਕਿਉਂ ਬੰਦ ਕਰਤੀਆਂ ਦੂਜੀਆਂ ਆਪਾਂ ਨਾ। ਵੀਡੀਓ ਬੰਦ ਕਰਨ ਦਾ ਕਾਰਨ ਤੁਹਾਨੂੰ ਮੈਂ ਦੱਸ ਦਿੰਦਾ ਵੀ ਨਾ ਤਾਂ ਕਿਸੇ ਕਿਸੇ ਨੇ ਸਾਨੂੰ ਕਿਹਾ ਹੈ ਵੀ ਤੁਸੀਂ ਗਲਤ ਕਰਦੇ ਹੋ, ਸਾਨੂੰ ਘਰੋਂ ਪੂਰੀ ਸਪੋਰਟ ਸੀ ਜਿਹੜਾ, ਇਹੋ ਜਿਹੀ ਗੱਲ ਨਹੀਂ ਗੀ।
ਤੇ ਪਰ ਸਾਡੇ ਕੋਲ ਬੰਦਿਆਂ ਦੀ ਕਮੀ ਸੀ ਯਾਰ ਹਨਾ ਯਾਰ, ਵੀ ਬੰਦੇ ਬੰਦੇ ਵੀਡੀਓ ਚਾਹੀਦੇ ਆ। ਅਸੀਂ ਦੋ ਜਾਣੇ ਸੀਗੇ ਸਿਰਫ ਹੀ, ਤੇ ਦੋ ਹੋਣ ਦੇ ਕਾਰਨ ਹੱਥੋਂ ਵੀਡੀਓ ਨਹੀਂ ਬਣ ਪਾਉਂਦੀਆਂ, ਨਹੀਂ ਗੱਲ ਬਣਦੀ ਦੋ ਜਣਿਆਂ ਤੋਂ ਨਾ ਯਾਰ। ਇਸ ਕਰਕੇ ਹੁਣ ਮੈਂ ਕਿਹਾ ਯਾਰ, ਮੈਂ ਕਿਹਾ ਛੱਡ ਪਰੇ ਗੁਰਪ੍ਰੀਤ ਆਪਣਾ ਨਾ, ਵੀ ਆਪਾਂ ਵਲੋਗਿੰਗ ਕਰ ਲਿਆ ਕਰਾਂਗੇ ਆਪਦੀ, ਖੇਤੀਬਾੜੀ ਦੀ ਕਰ ਲਿਆ ਕਰਾਂਗੇ, ਸੌਖੀ ਤਾਂ ਹੈ, ਚੱਲੇ ਨਾ ਚੱਲੇ ਉਹ ਰੱਬ ਰਾਖਾ ਹੀ ਹੈ ਨਾ, ਤੇ ਪਰ ਆਪਦਾ ਕੰਮ ਤਾਂ ਹੈਗਾ। ਤੇ ਇੰਨੇ ਬੰਦੇ ਬਾਕੀ ਉਹ ਨਹੀਂ ਲੋਟ ਆਉਂਦਾ ਸੀ ਯਾਰ ਨਾ ਵੀਡੀਓ ਬਣਾਉਣ ਵਾਲਾ ਉਹ ਚੱਕਰ ਚੁੱਕਰ ਵੀ ਬੰਦਿਆਂ ਬਿਨਾਂ ਨਹੀਂ ਗੱਲ ਬਣਦੀ। ਊਂ ਤਾਂ ਚੀਜ਼ ਤਾਂ ਨਹੀਂ ਮਾੜੀ ਸੀ ਹਨਾ, ਚੀਜ਼ ਵਧੀਆ ਸੀ, ਤੇ ਬੰਦਿਆਂ ਬਿਨਾਂ ਨਹੀਂ ਲੋਟ ਆਉਂਦੀ, ਤੇ ਤਾਂ ਕਰਕੇ ਅਸੀਂ ਵੀਡੀਓ ਬਣਾਉਣੀਆਂ ਕਰਤੀਆਂ ਬੰਦ ਉਹ। ਤੇ ਉਹ ਵੀਡੀਓ ਮੇਰੇ ਹਿਸਾਬ ਨਾਲ ਬਣਾਉਂਦੇ ਵੀ ਨਹੀਂ, ਕਿਉਂਕਿ ਬੰਦਿਆਂ ਬਿਨਾਂ ਨਹੀਂ ਬਣਦੀ। ਤੇ ਬਸ ਖੇਤੀਬਾੜੀ ਦੇ ਸੰਬੰਧ ਵੀਡੀਓ ਆਇਆ ਕਰਨੀਆਂ, ਕਬੂਤਰਾਂ ਦੇ ਸੰਬੰਧ ਵੱਧ ਤੋਂ ਵੱਧ ਆਇਆ ਕਰਨੀਆਂ, ਤੇ ਇਦੂ ਵੱਧ ਹੋਰ ਨਹੀਂ ਕੁਛ ਹਨਾ। ਤੇ ਜ਼ਿਆਦਾਤਰ ਤਾਂ ਮੇਰੇ ਹਿਸਾਬ ਨਾਲ ਹਨਾ ਯਾਰ ਵੀ ਵੀ ਖੇਤੀਬਾੜੀ 'ਚ ਹੀ ਜ਼ਿਆਦਾ ਆਉਣਗੀਆਂ ਵੀਡੀਓ। ਚੱਲਣ ਨਾ ਚੱਲਣ ਦਾ ਆਪਾਂ ਨੂੰ ਕੋਈ ਚੱਕਰ ਨਹੀਂ, ਚੱਲਦੀਆਂ ਨਾ ਚੱਲਣ ਭਾਵੇਂ ਦਾ ਹੁਣ ਤੂੰਬਾ ਖੜਾ ਹੋ ਕੇ, ਠੀਕ ਹੈ। ਤੇ ਹੁਣ ਮੋਟਰ ਕਰ ਦਈਏ ਬੰਦ ਤੇ ਚੱਲਦੇ ਆਂ ਘਰੇ ਨੀਰਾ ਲੈ ਕੇ, ਦੂਜੇ ਖੇਤ ਨੀਰਾ ਪਿਆ ਆਪਣਾ ਤੇ ਉੱਥੇ ਹੀ ਮੋਟਰ ਚੱਲੀ ਜਾਂਦੀ ਹੈ। ਤੇ ਹੱਥ ਨੇ ਆਵਾਂਗੇ, ਹੱਥ ਨੇ ਗੇੜਾ ਛੇੜਾ ਮਾਰ ਕੇ ਜਾਵਾਂਗੇ ਨਾ। ਤੇ ਚਲੋ ਫਿਰ ਚੱਲੀਏ। ਲਓ ਬਾਬਿਓ, ਤੇ ਆ ਗਏ ਆਪਾਂ ਘਰੇ ਨੀਰਾ ਚਾਰਾ ਲੈ ਕੇ, ਰੋਟੀ ਰਾਟੀ ਲਈ ਖਾ, ਠੀਕ ਹੈ। ਤੇ ਵੇਖਦੇ ਆ ਕੋਈ ਕੰਮ। ਇਹ ਭੈਣ ਚੋ ਇਹ ਆਹ ਉੜਾਉਂਦਾ ਆਪਾਂ ਪੱਖੇ ਦਾ, ਇਹ ਆਹ ਸਾਲਾ ਚੀਕਾਂ ਮਾਰੀ ਨਾ ਕਿਚ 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 ਕਿਚ। ਇਹਦਾ ਹੀ ਹੱਲ ਕਰ ਅੱਜ ਭੈਣ ਨੂੰ ਖੋਲ ਕੇ ਸਿੱਟ ਦੇ ਥੱਲੇ, ਤੇ ਵਾਇਰਿੰਗ ਵੂਰਿੰਗ ਖਰਾਬ ਹੋਣਾ ਚੈੱਕ ਕਰੀਏ ਇਹਦਾ ਨਾਲ, ਸਾਰੀ ਰਾਤ ਨਹੀਂ ਪੈਣ ਦਿੰਦਾ ਇਹ। ਲੈ ਆ ਚਿਕ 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 ਹੋਈ ਜਾਂਦੀ ਗੀ। ਤੇ ਚਲੋ ਫਿਰ ਇਹਦਾ ਕਰੀਏ ਟ੍ਰੀਟਮੈਂਟ ਨਾ, ਤੇ ਚੱਲਦੇ ਆਂ। ਲਓ ਜੀ, ਕਰ ਲਿਆ ਸੈਟਅਪ ਤੇ ਖੋਲਦੇ ਆਂ ਆਪਣਾ ਪੱਖਾ ਤੇ ਵੇਹਣੇ ਆ ਜੀ ਕੀ ਪ੍ਰੋਬਲਮ ਆ, ਕੀ ਚੱਕਰ ਆ, ਕਿਉਂ ਆਵਾਜ਼ ਕਰ ਰਿਹਾ ਨਾ ਇਹ, ਤੇ ਦਿਖਾਉਣੇ ਆ ਤੁਹਾਨੂੰ ਖੋਲ ਕੇ ਥੱਲੇ ਲਾਈ ਕਰਨ ਤਾਰਾਂ ਤਾਰਾਂ ਪੱਟ ਕੇ ਇਹਦੀਆਂ। ਇਹ ਕਰਤਾ ਅੜੀਅਰ ਬੇਟ ਸਾਰਾ ਕੁਛ ਕਰੋ ਚੈੱਕ, ਖੋਲ ਤਾਂ ਸਭ ਆਂਡੀ, ਪਤਾ ਲੱਗਦਾ ਹੁਣ ਵਾਇਰਿੰਗ ਖਰਾਬ ਆ ਤੇ ਕੀ ਖਰਾਬ ਆ ਇਹਦਾ, ਵੇਖਣਾ ਪਊ ਕਰਾ ਖੋਲ ਕੇ। ਸਾਰਾ ਹੀ ਤੇਲ ਤੂਲ ਵੜਿਆ ਪਿਆ ਇਹ ਤਾਂ ਭੈਣ ਦੇ ਯਾਰ ਦਾ। ਤਾਰਾਂ ਦੀ ਨਿਸ਼ਾਨੀ ਰੱਖ ਲਈ ਇੱਕ ਮਿੰਟ ਰੁਕੋ। ਪਹਿਲ ਤੇ ਹੋ ਗਈ ਤਾਰ ਆਹ ਵਾਲੀ ਲਾਲ ਤੇ ਨੀਲੀ, ਪਹਿਲ ਤੇ ਹੋ ਗਈ ਲਾਲ ਹਰੀ ਤੇ ਨੀਲੀ, ਦੂਜੀ ਤੇ ਹੋ ਗਈ ਲਾਲ ਤੇ ਹਰੀ, ਥੱਲੇ ਚਿੱਟੀ ਤਾਰ ਹੈ ਨਾ। ਚਲੋ ਠੀਕ ਹੈ, ਖੁੱਲ ਗਈ ਨੂੰ ਆਪਾਂ ਨੂੰ। ਹਾਏ ਓਏ ਰੱਬਾ। ਲਓ ਬਾਬਿਓ, ਤੇ ਕਰਤਾ ਪੱਖਾ ਰੈਡੀ ਤੇ ਹੱਥ ਲਿਬੜੇ ਪਏ ਆ, ਹੁਣ ਤੋਂ ਮੁੜ ਕੇ ਮਾਂ ਚਲਾਇਆ ਕਰ। ਓਹੋ। ਚਲੋ ਸਮਾਨ ਸਮੂਨ ਸਾਂਭੀਏ ਤੇ ਵੇਹਣੇ ਆ ਫਿਰ ਕੀ ਬਣਦਾ।
ਲਓ ਬਾਬਿਓ, ਤੇ ਹੁਣ ਕਰੋ ਆਪਣੇ ਕਬੂਤਰਾਂ ਦਾ ਸ਼ੌਂਕ ਤੇ ਦਿਖਾਈਏ ਤੁਹਾਨੂੰ ਕਿੰਨੇ ਹੋ ਗਏ। ਕਬੂਤਰ ਤਾਂ ਹੋ ਗਏ ਵਾਹ ਵਾਹ, ਠੀਕ ਹੈ। ਵਿੱਚੋਂ ਆਹ ਜੋੜੀ ਨੇ ਵੀ ਉਦੋਂ ਆਂਡੇ ਕਿੰਨੇ ਵਾਰੀ ਲਾਏ ਆ ਹਨਾ। ਇਹਨੇ ਇੱਕ ਬਾਬੇ ਬੱਚਾ ਕੱਢਦਾ ਸੀ ਆ ਚਿੱਟੀ ਜੋੜੀ ਦੇ ਸਾਹਮਣੇ ਇਹ ਦੋਨਾਂ ਨੇ, ਤੇ ਇਹਨਾਂ ਦਾ ਬੱਚਾ ਗਿਆ ਸੀ ਮਰ, ਠੀਕ ਹੈ। ਤੇ ਆਹ ਆਪਣੀ ਗੋਲੀ ਕਬੂਤਰੀ ਜਿਹੜੀ ਆਹ ਵਾਲੀ ਤੇ ਆ ਬੀਂਬੜ ਨਾਲ ਇਹਦੇ ਬੱਚੇ ਆ ਬੈਠੇ, ਇੱਕ ਤਾਂ ਆ ਰਿਹਾ ਚਤਰਾਇਆ ਤੇ ਇੱਕ ਉਹ ਪਰੇ ਆ ਖੜਾ। ਦੋ ਬੱਚੇ ਇਹਨੇ ਕੱਢ ਲਏ ਤੇ ਆਪਣੀ ਦੂਜੀ ਜੋੜੀ ਆਹ ਵਾਲੀ, ਇਹਦੇ ਬੱਚੇ ਆ ਦੋ ਫਿਰਦੇ ਥੱਲੇ। ਤੇ ਇੱਕ ਦੋ ਪਹਿਲਾਂ ਵਿੱਚ ਮਰ ਗਏ ਸੀ ਕੁਛ ਵਾਹਵਾ ਹਾਲ ਬਰਾਂਜ ਹੋਏ ਤੇ ਧਿਆਨ ਜਿਹਾ ਨਹੀਂ ਸੀ ਇਹਨਾਂ 'ਚ। ਤੇ ਹੁਣ ਲਗਭਗ ਵੇਖੀਏ ਆਂਡੇ ਕਿਹਨੇ ਕਿਹਨੇ ਲਾਏ ਆ। ਆਂਡੇ ਆਂਡੇ ਉਹ ਤਾਂ ਪ- ਪਿਲੇ ਹੀ ਹੈਗੇ, ਖਰਾਬ ਹੋਏ ਪਏ। ਤੇ ਹਜੇ ਤੱਕ ਤਾਂ ਕਿਸੇ ਜੋੜੀ ਨੇ ਆਂਡੇ ਨਹੀਂ ਲਾਏ, ਨਾ ਇਹਨੇ ਲਾਏ ਐ। ਇਹ ਮਾਰਦਾ ਤੂੰ ਓਏ। ਤੇ ਬਾਕੀ ਹੁਣ ਨਹਾਉਣੇ ਆ ਬਾਬੇ ਵਗੈਰਾ ਹਨਾ, ਨਹਾ ਨੂਹ ਕੇ ਫਿਰ ਜਾਣਾ ਖੇਤ। ਮੋਟਰ ਚੱਲੀ ਜਾਂਦੀ ਆ ਨਾ ਉਰਲੇ ਖੇਤ ਆਪਣੇ, ਤੇ ਚੱਲ ਕੇ ਪਾਣੀ ਧਾਣੀ ਸਾਂਭਦੇ ਆ ਤੇ ਦਿਖਾਉਣੇ ਆ ਤੁਹਾਨੂੰ ਫਿਰ ਆਪਾਂ ਸ਼ੇਅਰ ਕਰਦੇ ਆ ਤੁਹਾਡੇ ਨਾਲ ਕੋਈ ਨਵੀਂ ਤਾਜੀ ਗੱਲ। ਲਓ ਜੀ ਬਾਬਿਓ, ਨਹਾ ਧੋ ਕੇ ਹੋ ਗਏ ਫਰੈਸ਼ ਤੇ ਚੱਲ ਪਿਆ ਹੁਣ ਬਾਦਲ ਬਾਈਕ ਚ ਪਵਾਉਣ ਪੈਟਰੋਲ। ਇੰਡੀਕੇਟਰ ਸ਼ੋ ਹੋਣ ਲੱਗ ਗਿਆ, ਠੀਕ ਹੈ। ਤੇ ਚੱਲ ਕੇ ਪਵਾਈਏ ਪੈਟਰੋਲ ਤੇ ਫਿਰ ਚੱਲਦੇ ਆ ਖੇਤ, ਪਾਣੀ ਧਾਣੀ ਵੇਹਣੇ ਚੱਲ ਕੇ ਤੇ ਕਰਦੇ ਆ ਤੁਹਾਡੇ ਨਾਲ ਸ਼ੇਅਰ ਆਪਾਂ ਨਾ। ਲਓ ਮੇਰੇ ਵੀਰਿਓ, ਤੇ ਆ ਗਏ ਘਰੇ। ਖੇਤ ਪਾਣੀ ਧਾਣੀ ਵੇਖੇ, ਭੁੱਲ ਗਏ ਵੀਡੀਓ ਬਣਾਉਣੀ ਵੀ, ਦਿਮਾਗ 'ਚ ਨਿਕਲ ਗਈ ਹੈ ਨਾ, ਕੋਈ ਕੰਮ ਧੰਦਾ ਭੁੱਲ ਜਾਂਦਾ ਬੰਦਾ। ਤੇ ਹੁਣ ਆਰਾਮ ਨਾਲ ਪਏ ਆ, ਮੌਸਮ ਤੇ ਇੰਨਾ ਠੰਡਾ ਤੇ ਫਿਰ ਵੀ ਧੱਕ ਦਈਦਾ ਏਸੀ ਨਾਲ ਦੀ ਨਾਲ ਹੀ, ਰਹੀਦਾ ਨਹੀਂ ਅਸੀਂ ਬਿਨਾਂ, ਬਸ ਲੱਛਣ ਆਉਂਦੇ ਆ। ਤੇ ਚਲੋ ਫਿਰ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ। ਤੇ ਵੀਡੀਓ ਬਾਬੋ ਆਪਣੀਆਂ ਵੀ ਆਇਆ ਕਰਨਗੀਆਂ ਇਸ ਲੋਟ ਹੀ ਹਨਾ, ਵੀ ਵਲੌਗ ਹੀ ਆਇਆ ਕਰਨਗੇ ਜਿਵੇਂ ਬਣੀ ਜਾਂਦੇ, ਬਸ ਰੋਜ਼ ਕੁਛ ਨਾ ਕੁਛ ਕਰਿਆ ਕਰਾਂ ਕੰਮ ਧੰਦਾ ਤੇ ਉਵੇਂ ਉਵੇਂ ਵਲੌਗ ਆਇਆ ਕਰਨਗੇ। ਤੇ ਰੈਗੂਲਰ ਹੋ ਸਕਦਾ ਵੀ ਰੋਜ਼ ਪਾਇਆ ਕਰੀਏ, ਕਿੰਨਾ ਗੈਪ ਦੇਈਏ ਹਨਾ। ਤੇ ਚਲੋ ਫਿਰ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਲਵ you. ਮਿਲਦੇ ਆ ਫਿਰ ਕੱਲ੍ਹ ਨੂੰ ਨਵੇਂ ਵਲੌਗ ਨਾਲ। ਰੱਬ ਰਾਖਾ, ਬਾਏ ਬਾਏ।